ਸੰਤਾਂ ਨੂੰ ਦਿੱਤਾ ਭਾਜੀ ਨੇ।
ਸੰਤਾਂ ਨੂੰ ਦਿੱਤਾ।
ਨਵਾਂ ਹੀ ਪਿਸਟਲ। ਜੀ। ਰਿਵਾਲਵਰ ਸੀਗਾ ਕੋਈ, 9 mm ਸੀ ਜੋ ਜਿੱਦਾਂ ਵੀ ਉਹ ਪਿਸਟਲ ਸੀਗਾ। ਉਹ ਤੋਂ ਦਿੱਤਾ। ਉਹਦੋਂ ਮਗਰੋਂ ਫਿਰ ਹੌਲੀ ਹੌਲੀ ਤੁਹਾਨੂੰ ਪਤਾ ਇੱਧਰ ਜਦੋਂ ਮੋਰਚੇ ਸ਼ੁਰੂ ਹੋ ਗਏ, ਫਿਰ ਮੋਰਚੇ ਜਾਣੇ ਸ਼ੁਰੂ ਹੋ ਗਏ, ਸਾਰਾ ਕੁਛ ਇੱਕਦਮ ਹੀ ਬਦਲ ਗਿਆ ਕਿ ਸਭ ਕੁਛ ਹੀ ਪੰਜਾਬ ਨੂੰ ਨਹੀਂ ਪਤਾ ਤੇ ਸਟੇਟ ਨੂੰ ਤੇ ਸੈਂਟਰ ਨੂੰ ਵੀ ਕਿ ਆਹ ਕੁਛ ਹੋ ਜਾਣਾ। ਬੜੀਆਂ ਮੀਟਿੰਗਾਂ ਹੋਈਆਂ, ਕਿਸੇ ਪਾਸੇ ਨੇਪਰੇ ਨਹੀਂ ਗੱਲ ਚੜ੍ਹੀ। ਤੇ ਫਿਰ ਇਹ ਯੁੱਧ ਜਦੋਂ ਬਲੂ ਸਟਾਰ ਸ਼ੁਰੂ ਹੋ ਗਿਆ, ਆਰਮੀ ਆਉਣੀ, ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਰਮੀ ਨੇ ਹੁਣ ਆਉਣਾ ਹੀ ਆ, ਜਿਵੇਂ ਸਭ ਕੁਛ ਪੱਕਾ ਤੈਅ ਆ ਕਿ ਬਾਦਲ ਦੀਆਂ ਮੀਟਿੰਗਾਂ ਦਾ ਵੀ ਪਤਾ ਲੱਗ ਗਿਆ ਸੀ, ਟੌਹੜੇ ਸਾਹਿਬ ਦੀਆਂ ਦਾ ਵੀ, ਠੀਕ ਹੈ ਜੀ, ਇਹਨਾਂ ਦਾ, ਕਿਉਂ ਇੰਦਰਾ ਗਾਂਧੀ ਨਾਲ ਮੀਟਿੰਗਾਂ ਹੋ ਚੁੱਕੀਆਂ, ਆਹ ਕੁਛ ਆ, ਸੰਤਾਂ ਨੂੰ ਇੱਥੋਂ ਕੱਢਣ ਬਾਰੇ ਜਾਂ ਜੋ ਕੁਛ ਵੀ ਆ ਨਾ, ਇਹ ਖਿਲਾਰਾ ਪੈ ਜਾਣਾ ਤੇ ਇਹਦੇ ਲਈ ਮੌਕਾ ਸਾਂਭਣਾ ਪੈਣਾ ਤੇ ਇਹਨਾਂ ਨੇ ਇਹਨਾਂ ਗੁਰਦੁਆਰਿਆਂ 'ਚ ਅਟੈਕ ਹੋਣਾ ਹੈ। ਇਹ ਜੋ ਆਰਮੀ ਆ ਗਿਆ, ਉਹਨੇ ਇਕੱਲੇ ਗੁਰਦੁਆਰੇ ਨਹੀਂ ਸਾਂਭਣਾ, ਇਹਨਾਂ ਨੁਕਸਾਨ ਬਹੁਤ ਕਰਨਾ। ਕਿਉਂ 47 ਤੋਂ ਲੈ ਕੇ ਅੱਜ ਤੱਕ ਸੈਂਟਰ ਗੌਰਮੈਂਟ ਪੰਜਾਬ ਦਾ ਨੁਕਸਾਨ ਕਰਦੀ ਆਈ ਹੈ ਤੇ ਹੁਣ ਵੀ ਕਰਨ ਡਈ ਆ ਅੱਜ ਦੀ ਡੇਟ 'ਚ, ਜਿੱਦਾਂ ਕਿ ਯੂਨੀਵਰਸਿਟੀ ਦਾ ਮਸਲਾ ਚੱਲ ਗਿਆ ਜਾਂ ਕੁਛ, ਇਹ ਇਹਨਾਂ ਦੇ ਦਿਮਾਗ ਖਰਾਬ ਸੀਗਾ ਜੋ ਪਾਕਿਸਤਾਨ ਤੋਂ ਬਣਨ ਤੋਂ ਬਾਅਦ ਵੀ ਤਿੰਨ ਹਿੱਸੇ ਪੰਜਾਬ ਦੇ ਕਰਤੇ। ਇਸ ਕਰਕੇ ਨਾ ਸਟੇਟ ਨੇ ਵੀ ਨਾਲ ਉਹਨਾਂ ਦਾ ਸਾਥ ਦਿੱਤਾ ਤੇ ਅੱਜ ਵੀ ਦੇ ਰਿਹਾ। ਇਸ ਕਰਕੇ ਫਿਰ ਜਦੋਂ ਇਹ ਕਮ ਵਿਗੜਦਾ ਵਿਗੜਦਾ ਵਿਗੜਿਆ, ਫਿਰ ਵੇਖਿਆ ਵੀ ਆਰਮੀ ਆ ਗਈ ਆ, ਸਭ ਕੁਛ ਹੋਣਾ, ਇਹਨਾਂ ਨੇ ਆਪਣੀ ਮੋਰਚੇਬੰਦੀ ਸ਼ੁਰੂ ਕਰਤੀ, ਸੰਤਾਂ ਨੇ ਆਪਣੀ ਕਰਤੀ, ਆਰਮੀ ਨੇ ਆਪਣੀ ਕਰਦੇ ਰਹੇ। ਹੁਣ ਇਹ ਆਰਮੀ ਦੇ ਬੜੇ ਬਹੁਤ ਲੜਾਈਆਂ ਲੜੇ ਨੇ, ਐਕਸਪੀਰੀਅੰਸ ਸੀਗਾ ਬਹੁਤ ਹਰ ਤਰ੍ਹਾਂ ਦਾ ਹੀ ਆਪਣਾ, ਜਿਹਨੂੰ ਆਂਹਦਾ ਕੀ ਤਜਰਬਾ ਵੀ ਸੀਗਾ, ਜਿਹਨੂੰ ਆਂਹਦੇ ਆਪਣੇ ਮੁਕਤੀ ਵਾਹਿਨੀ ਦਾ ਕੀਤਾ ਨਾ, ਆਪਣੇ ਲੜਾਈਆਂ ਦੇ ਸਾਰਾ, ਉਹਦੇ ਵਿੱਚ ਉਹਦਾ ਫਾਇਦਾ ਲੈਂਦਿਆਂ ਆ ਉਹਨਾਂ ਨੇ ਫਿਰ ਆਪਣੀ ਚੰਗੀ ਮੋਰਚਾਬੰਦੀ ਕੀਤੀ।
ਤਜਰਬਾ।
ਔਰ ਜਿਹੜੀ ਅੱਜ ਤੱਕ ਹਿਸਟਰੀ 'ਚ ਆ, ਜਿਵੇਂ ਇੱਕ ਹਿੰਦੁਸਤਾਨ ਦੀ ਫੌਜ ਨਾਲ ਇੰਨੇ ਦਿਨ ਲੜਾਈ ਲੜ ਜਾਣੀ, ਹੋ ਸਕਦਾ ਜੇ ਇਹਨਾਂ ਨੂੰ ਗੋਲੀ ਨਾ ਲੱਗਦੀ, ਨਾ ਸ਼ਹੀਦ ਹੁੰਦੇ, ਤਾਂ ਹੋਰ ਵੀ 4 ਦਿਨ ਲੜਾਈ ਵੱਧ ਜਾਂਦੀ। ਠੀਕ ਹੈ ਨੀ? ਜੋ ਇਹਨਾਂ ਨੁਕਸਾਨ ਆਰਮੀ ਦਾ ਕੀਤਾ ਆ, ਵੇਖੋ ਸੰਤਾਂ ਦੀ ਭਗਤੀ ਵੀ ਸੀ ਤੇ ਇਹਨਾਂ ਦੀ ਵੀ ਸ਼ਕਤੀ ਸੀ। ਦੋਵੇਂ ਜਰਨੈਲ ਸੀਗੇ, ਉਹ ਭਗਤੀ ਦੇ ਜਰਨੈਲ ਸੀਗੇ, ਸ਼ਕਤੀ ਦੇ, ਇਹ ਆਰਮੀ ਦੇ ਜਰਨੈਲ ਸੀ। ਇਹਨਾਂ ਨੂੰ ਸਾਰਾ ਮਤਲਬ ਕਿ ਤਜਰਬਾ ਸੀਗਾ। ਇਸ ਕਰਕੇ ਪ੍ਰਮਾਤਮਾ ਨੇ ਇਹਨਾਂ ਦਾ ਸਾਥ ਦਿੱਤਾ। ਤੇ ਇਹਨਾਂ ਦੇ ਬੱਚੇ ਜਿਹੜੇ ਨੌਜਵਾਨ ਸੀਗੇ, ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਜ ਪਿਆਰਿਆਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਤੁਰ ਪਏ ਸੰਤਾਂ ਨਾਲ, ਉਹਨਾਂ ਨੇ ਮਾਸਾ 1 ਇੰਚ ਪਿੱਛੇ ਨਹੀਂ ਹੋਏ। ਭਾਈ ਅਮਰੀਕ ਸਿੰਘ ਜੀ, ਠਾਰਾ ਸਿੰਘ ਜੀ, ਨਾਲ ਹੋਰ ਵੀ ਜਿੰਨੇ ਹੀ ਜਿੰਨੇ ਸ਼ਹੀਦ ਹੋਏ ਆ, ਹੁਣ ਹਰ ਇੱਕ ਦਾ ਨਾਂ ਨਹੀਂ ਲਿਆ ਜਾਂਦਾ, ਉਹਨਾਂ ਕੋਈ ਕਸਰ ਨਹੀਂ ਛੱਡੀ, ਪੂਰੀ ਲੜਾਈ ਲੜਿਆ ਔਰ ਇੱਕ ਇੱਕ ਇੰਚ ਪਿੱਛੇ ਨਹੀਂ ਹਟੇ। ਔਰ ਆਰਮੀ ਤੇ ਇੰਨੇ ਭਾਰੂ ਹੋ ਗਏ ਸੀ, ਮਤਲਬ ਕਿ ਪੈਰਾਸ਼ੂਟ ਦੂਸਰੇ, ਅਖੀਰ ਉੱਤੇ ਉਹਨਾਂ ਟੈਂਕ ਤੋਪਾਂ ਲਿਆਉਣੇ ਪਏ। ਔਰ ਇਸ ਚੀਜ਼ ਦਾ ਤੋਬਾ ਕਰ ਗਈ ਆਰਮੀ ਕਿ ਯਾਰ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਜਾਂ ਕੁਛ ਇਹ ਕੀਤਾ, ਇਹ ਨੁਕਸਾਨ ਪੂਰਾ ਨਹੀਂ ਹੋਣ ਵਾਲਾ। ਫਿਰ ਇਹ ਦਰਬਾਰ ਸਾਹਿਬ ਦਾ, ਹੋਰ ਗੁਰਦੁਆਰਿਆਂ ਦਾ ਨੁਕਸਾਨ ਹੋਇਆ, ਬੱਚੇ, ਜਨਾਨੀਆਂ, ਉਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਸੀਗਾ ਤੇ ਉਹੀ ਲੰਘਾ ਲੈਂਦੇ।
ایہہ ਜਾਣ ਬੁੱਝ ਕੇ ਪੰਜਾਬ ਦਾ ਨੁਕਸਾਨ ਕਰਨ ਲਈ, ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਲਈ ਸਾਡੀ ਸਟੇਟ ਸਰਕਾਰ ਨੇ ਰਲ ਕੇ ਕਰਕੇ ਸਭ ਕੁਝ ਕੀਤਾ, ਜੋ ਬਾਅਦ ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਹੁੰਦਿਆਂ ਹੋਇਆਂ ਵੀ, ਬੇਅੰਤ ਸਿੰਘ ਦੇ ਹੁੰਦਿਆਂ ਹੋਇਆਂ ਵੀ ਨਸਲਕੁਸ਼ੀ ਕੀਤੀ ਤੇ ਬੱਚਿਆਂ ਦਾ, ਸਾਡੇ ਨੌਜਵਾਨਾਂ ਦਾ ਨੁਕਸਾਨ ਕੀਤਾ। ਜੇਹੜਾ ਅਸੀਂ اج ਤੱਕ ਨਾ ਬਲੂ ਸਟਾਰ ਨੂੰ ਭੁੱਲ ਸਕਦੇ ਆਂ, ਨਾ ਅਸੀਂ ਸਾਹਿਬ ਦੇ ਦਰਬਾਰ ਦਾ, ਅਕਾਲ ਤਖਤ ਸਾਹਿਬ ਦੇ ਢੱਠੇ ਨੂੰ ਭੁੱਲ ਸਕਦੇ ਆਂ, ਨਾ ਅਸੀਂ ਮਤਲਬ ਕਿ ਬੱਚਿਆਂ ਦੇ ਜੋ ਕੁਝ ਸਾਡੇ ਨਾਲ ਹੋਇਆ, ਪੰਜਾਬ ਨਾਲ ਹੋਇਆ ਤੇ ਹੋ ਰਿਹਾ, ਅਸੀਂ ਕਦੀ ਭੁੱਲ ਨਹੀਂ ਸਕਦੇ। ਜੋ ਸਾਡੇ ਨਾਲ ਸੈਂਟਰ ਤੇ ਸਟੇਟ, ਆਪਣੀ ਸਟੇਟ ਗੌਰਮੈਂਟਾਂ ਨੇ ਕੀਤੀਆਂ ਤੇ ਅੱਜ ਤੱਕ ਕਰ ਰਹੇ ਨੇ। ਇਸ ਕਰਕੇ ਸਾਡੇ ਲੋਕਾਂ ਨੂੰ ਇਕੱਠਾ ਹੋਣਾ ਚਾਹੀਦਾ ਹੈ ਤੇ ਫੇਰ ਵੀ ਇਹ ਰੱਖਣਾ ਚਾਹੀਦਾ ਦਿਮਾਗ 'ਚ ਕਿ ਜਿਸ ਤਰ੍ਹਾਂ ਔਰੰਗਜ਼ੇਬ ਤੇ ਹੋਰਨਾਂ ਦੇ ਜਿਨ੍ਹਾਂ ਸਾਡੇ ਬੱਚਿਆਂ ਨੂੰ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸ਼ਹੀਦ ਕੀਤਾ ਜਾਂ ਹੋਰ ਸਿੱਖਾਂ ਨੂੰ ਸ਼ਹੀਦ ਕੀਤਾ, ਖੋਪੜੀਆਂ ਲੁਹਾਈਆਂ, ਜਾਂ ਜੇ ਉਹਨਾਂ ਯਾਦ ਕਰਦੇ, ਉਸੇ ਤਰ੍ਹਾਂ ਸਾਨੂੰ ਇਹਨਾਂ ਗੌਰਮੈਂਟਾਂ ਦਾ ਵੀ ਜੋ ਕਰਤੂਤਾਂ ਕਰਦੇ ਯਾਦ ਰੱਖਣੀ ਚਾਹੀਦੀ, ਜਾਂ ਗਲਾਂ ਟਾਇਰ ਪਾ ਕੇ ਦਿੱਲੀ ਸਾੜੇ ਗਏ, ਹੋਰ ਵੀ ਕੋਈ ਸਾਡਾ ਨੁਕਸਾਨ ਕੀਤਾ, ਸਾਨੂੰ ਨਹੀਂ ਭੁੱਲਣਾ ਚਾਹੀਦਾ ਤੇ ਜਿਹੜੇ ਕਰਨ ਵਾਲੇ ਆ, ਭੁੱਲਣਾ ਉਹਨਾਂ ਨੂੰ ਚਾਹੀਦਾ। ਹੋ ਸਕਦਾ ਕੱਲ੍ਹ ਨੂੰ ਉਹਨਾਂ ਨੂੰ ਵੀ ਹਿਸਾਬ ਦੇਣਾ ਪਵੇ। ਜਿੱਦਾਂ ਆਪਣੇ ਨਵਾਬ ਨੂੰ, ਕੀ ਆਪਣਾ ਜਿਹੜਾ ਸਰਹੰਦ ਵਾਲੇ ਨਵਾਬ ਨੂੰ ਦੇਣਾ ਪਿਆ ਸੀ, ਹਾਂਜੀ, ਨਾਲ ਦੂਸਰਿਆਂ ਨੂੰ ਦੇਣਾ ਪਿਆ ਸੀ, ਜਿੱਦਾਂ ਸਮਝਿਆ ਕਿ ਗੁਰੂ ਗੋਬਿੰਦ ਸਿੰਘ ਤੇ ਭੱਜ ਗਿਆ, ਮਰ ਗਿਆ, ਜੇ ਸਾਡਾ ਕੁਝ ਨਹੀਂ ਵਿਗਾੜ ਸਕਦੇ। ਤੇ ਮੋਤੀ ਰਾਮ ਵਰਗਿਆਂ ਨੂੰ ਵੀ ਇਹਨਾਂ ਤਸੀਹੇ ਦਿੱਤੇ, ਮਾਰੇ, ਤੇ ਮੁੜ ਕੇ ਉਹ ਭੁਗਤਣਾ ਪਿਆ ਉਹਨਾਂ ਨੂੰ। ٹھیک ہے جی، ਜੋ ਇਹ ਕਰ ਰਹੇ ਨੇ, ਇਹ ਹਿੰਦੁਸਤਾਨ ਦੇ ਹਿੰਦੂ ਲਈ ਤੇ ਪੰਡਤਾਂ ਲਈ, ਜਿਹੜੇ ਸ਼ਰੀਫ ਤੇ ਸਿੱਧੇ ਲੋਕ ਨੇ, ਇਹ ਗੌਰਮੈਂਟਾਂ ਉਹਨਾਂ ਦਾ ਨੁਕਸਾਨ ਕਰਦੀਆਂ ਨੇ। ਜਦੋਂ ਕਿ ਨੁਕਸਾਨ ਹੋਇਆ, ਇਹਨਾਂ ਸ਼ਰੀਫਾਂ ਦਾ ਹੋਣਾ, ਇਹ ਜਿਹੜੇ ਸ਼ੈਤਾਨ ਲੋਕ ਨੇ, ਇਹਨਾਂ ਦਾ ਨਹੀਂ ਹੋਣਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਸਾਡੇ ਵਿੱਚ ਕਿਸੇ ਕਿਸਮ ਦੀਆਂ ਕੋਈ ਵੰਡਾਂ ਨਾ ਪਾਈਆਂ ਜਾਣ। ਅਸੀਂ ਮੁਸਲਮਾਨ, ਸਿੱਖ, ਹਿੰਦੂ ਭਰਾ ਸਾਰੇ ਇਕੱਠੇ ਰਹਿਣ ਦੇ ਆ ਤੇ ਇਕੱਠੇ ਰਹਿਣ ਦੇਣ। ਸਾਡੇ ਵਿੱਚ ਇਹ ਗੌਰਮੈਂਟਾਂ ਜ਼ਿਆਦਾ ਜ਼ਹਿਰ ਨਾ ਘੋਲਣ। ਇਹ ਮੇਰਾ ਨਿੱਜੀ ਆ ਤੇ ਪਰਿਵਾਰ ਵੱਲੋਂ ਵੀ, ਸਾਰਿਆਂ ਵੱਲੋਂ ਆ ਕਿ ਸਾਨੂੰ ਸਭ ਵਸਦੇ ਰਹਿਣ ਦੇਣ, ਸਾਡੇ ਤੇ ਇਹੋ ਜਿਹੀਆਂ ਮੁਸੀਬਤਾਂ ਖੜੀਆਂ ਨਾ ਕਰਨ।
ਜਨਰਲ ਸਾਹਿਬ ਜਦੋਂ ਸੰਤ ਭਿੰਡਰਾਂਵਾਲੇ ਜੀ ਨੂੰ ਮਿਲਦੇ ਨੇ, ਜੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਸੁਭਾਅ ਦੇ ਵਿੱਚ ਕਿੰਨੀ ਕੁ ਤਬਦੀਲੀ ਆਈ? ਇੱਕ ਫੌਜ ਦਾ ਜਰਨੈਲ ਰਿਹਾ ਹੋਵੇ, ਤਾਂ ਬਾਅਦ ਵਿੱਚ ਸੰਤਾਂ ਜੀ ਨੂੰ ਮਿਲਣਾ, ਤਾਂ ਸੁਭਾਅ ਦੇ ਵਿੱਚ ਤਬਦੀਲੀ
ਉਹ ਨਾ, ਵੇਖੋ, ਬਚਪਨ ਤੋਂ ਜਿਹੜਾ ਸਿਮਰਨ ਕਰਦਾ ਹੈ ਨਾ, ਉਹ ਇੱਕ ਬੜੇ ਠੰਡੇ ਸੁਭਾਅ ਦਾ ਬੰਦਾ ਹੁੰਦਾ। ਸਿਮਰਨ ਕਰਨ ਵਾਲਾ, ਉਹ ਪਤਾ ਨਹੀਂ ਸੰਤਾਂ ਕੋਲੋਂ ਕਦੀ ਕੋਈ ਗਲਤ ਉਹੀ ਮੂੰਹੋਂ ਨਿਕਲੀ ਅੱਜ ਤੱਕ? ਵੱਡੇ ਵੱਡੇ ਆਣ ਕੇ ਜਰਨਲਿਸਟ ਵੀ ਪੁੱਛਦੇ ਰਹੇ ਨੇ, ਮਿਨਿਸਟਰ ਵੀ ਪੁੱਛਦੇ ਰਹੇ, ਹਰ ਕੋਈ, ਕਦੀ ਉਹਨਾਂ ਕਿਸੇ ਨੂੰ ਅੱਜ ਤੱਕ ਆਬਜੈਕਸ਼ਨ ਨਾ ਕੀਤਾ ਹੋਵੇ ਸੰਤਾਂ ਨੇ ਸਾਨੂੰ ਇਹੋ ਜਿਹੀ ਗੱਲ ਕੀਤੀ ਹੈ ਜਿਹੜੀ ਦੁਖਣ ਵਾਲੀ ਹੋਵੇ। ਭਾਜੀ ਵੀ ਏਦਾਂ ਸੀਗੇ, ਬੜੀ ਸਿਆਣੀ ਸੋਚ ਸਮਝ ਕੇ ਗੱਲ ਕਰਦੇ ਸੀਗੇ। ਉਹ ਇਹੋ ਜਿਹੀ ਗੱਲ ਨਹੀਂ ਕਰਦੇ, ਹਰ ਵੇਲੇ ਨਹੀਂ ਬੋਲਦੇ, ਆਰਾਮ ਨਾਲ ਚੱਲਦੇ ਸੀ, ਸੋਚ ਸਮਝ ਕੇ ਗੱਲ ਕਰਦੇ ਸੀ। ਔਰ ਉਹੋ ਹੀ ਗੱਲ ਕਰਦੇ ਜਿਹਦੇ ਨਾਲ ਮੁਲਕ ਨੂੰ ਫਾਇਦਾ ਹੋਵੇ, ਕੌਮ ਨੂੰ ਫਾਇਦਾ ਹੋਵੇ। ਉਹ ਜ਼ਿਆਦਾ ਨਹੀਂ ਕਰਦੇ, ਸਮਝਦੇ ਸੀ ਕਿ ਸਾਡੇ ਨਾਲ ਆਹ ਕੁਛ ਧੱਕਾ ਹੋ ਰਿਹਾ, ਜੇ ਮੇਰੇ ਨਾਲ ਹੋਇਆ ਤੇ ਹੋ ਇਹਨਾਂ ਨਾਲ ਵੀ ਰਿਹਾ। ਜਨਰਲ ਹਰਬਖਸ਼ ਨਾਲ ਵੀ ਹੋ ਜਾਣਾ ਸੀ, جس طرح اوہناں نے آرڈر کیتا سی کہ بیاس توں پچھے بناؤندا، اوہنے آکھا نہیں منیا، ہو سکدا اوہدے نال وی ہو جاندا۔ اوہدے پرائم منسٹر چنگا سی جیہنے اوہدے آکھیا نہیں، سانوں ایہنے پاکستان دی لڑائی جت کے دتی آ، تاں اوہدا بچاء ہو گیا۔ ایہناں لوکاں ولوں کوئی کسر نہیں گی۔ اس کر کے ایہناں نوں تھوڑا سمجھ کے چلنا چاہیدا اے۔ اسیں سکھ نے اج تک کسے مندر، گردوارے، مسجد، کسے دا وی مندر دا، مسجد دا نقصان کیتا اے، کسے ਦੇ جنج نوں ہتھ پایا اے، کسے پنڈت نوں یا مندر نوں چھیڑیا اے یا کوئی اوہو جیہی گل بات کیتی اے، اج تک نہیں ایہہ ਰਿਕਾਰਡ 'ਚ ہوؤگا۔ تھرو آؤٹ ورلڈ سکھ نے نہیں ایہہ کم کیتا۔ ایہہ جتھے ویکھو ایہناں دے ਬੰਦੇ پھڑے جاندے نیں۔ CID ਦੇ وچ جیہڑا پاکستان دی کردے، اوہدے چ BJP دے، RSS دے ਬੰਦੇ پھڑے ਜਾਂਦੇ نیں، ਗਾਵਾਂ مارن والے ایہناں دے ਬੰਦੇ پھڑے جان ڈئے نیں۔ ہر پاسے بڑا غلط جیہا کھلارا کھلیا، ایہہ نہیں ہونا چاہیدا۔ ساڈا اک ملک آ، بڑا وشال ملک آ، اور ساریاں قوماں دا، اسیں اکٹھے رہندے آں۔ اسیں اج وی اکٹھے رہن نوں ਤਿਆਰ آں۔ ساڈے نال دھکا نہیں ہونا چاہیدا، اسیں برداشت نہیں کر سکدے۔ اج وی جی ساڈے سنگھاں دی رہائی ہون ڈئی اے۔ اپنے سزا کٹ کے، دونیاں دونیاں سزا کٹ کے تے فیر وی اندر جگرے نال بیٹھے نیں۔ جیہڑے پھانسی والے آہندے سانوں دیو پھانسی، دے دین پھانسی۔ اسیں کوئی مرن توں مکرن ڈئے آں یا اسیں پچھے ہٹن ڈئے آں؟ تسیں تے دل رکھو، تسیں تے اپنی جرأت رکھو کہ اسیں آہ کجھ کر سکدے آں۔ ہن اتے سارے کریمنل ਬੰਦੇ بیٹھے نیں۔ جیہڑا ڈیفنس ہوم منسٹر آ، اوہدے اتے ججاں ਦੇ مرن دا آروپ نیں۔ جیہڑے سبرامنیم سوامی دیاں سٹیٹمنٹ پڑھ لو۔ پرائم منسٹر آ، اوہدے اتے اپنا گودھرا کانڈ دے نیں کیس آ، ہائی کورٹ چلے دبے ہوئے نیں۔ جیہڑا اوہ جیہنے فیصلہ دتا، اوہ IPS، جیہڑا IAS ہیگا، IPS اپنا اوہ اندر دتا آ، اوہدی کوئی سنوائی نہیں۔ ایہہ کر کے کنا کو چر دبیا رہو کم؟ اس کر کے ایہہ جو ہو رہیا ملک 'ਚ غلط ہو رہیا، اوہدی اسیں ودھ توں ودھ نکھیدھی کردے آں۔ ایہہ کجھ نہیں ہونا چاہیدا۔ ایہہ اک وشال ملک آ، ہر اک دا، نرو ہندوآں دا نہیں گا۔ جے ہندوآں دا ہوندا تے جدوں 47 بنی، اودوں ہی اڈ کر لئی وی ساڈا ہندوآں دا ملک اے، ایہہ ہندوستان اے۔
پریوار
تے سکھاں نوں اڈ کر دیندے اودوں ہی، جے مسلمان کیتے سکھاں نوں نال اودوں ہی اڈ کر دیندے۔
کی جاپدا 1984 دے اس دور دے وچ جدوں ਸੰਤ ਭਿੰਡਰਾਂਵਾਲੇ ਦਾ ਸਾਥ ਦਿੱਤਾ ਜਨਰਲ ਸਾਹਿਬ ਨੇ, ਹਾਂਜੀ, ਉਸ ਤੋਂ ਬਾਅਦ ਪਰਿਵਾਰ ਨੂੰ ਵੀ ਤਸੀਹੇ ਝੱਲਣੇ ਪਏ?
ویکھو جی، اسیں ਘਰੋਂ ਬੇਘਰ ہوندے، ਸਾਡੇ ਰਿਸ਼ਤੇਦਾਰਾਂ ਨੇ ਮਤਲਬ ਕਿ ਜਨਰਲ ਸਾਹਿਬ ਦੀਆਂ ਫੋਟੋਆਂ ਲਾਹ ਤੀਆਂ سی ਘਰੋਂ۔ ਤੇ ਜੇ کتے جائیدا سی، کوئی سانوں رکھن لئی تیار نہیں سی ہوندا۔ سانوں یاراں دوستاں نے رکھیا۔ ٹھیک اے، باجپور آ، مکی کپور آ، اوہنے ساڈا بڑا ساتھ دتا۔ پون جندل آ، اوہنے دتا۔ ہاں جی، مطلب کہ رانا ہیگا اپنا منیش جی، اوہناں دتا۔ مطلب کہ دکھ سکھ ویلے پولیس آؤندی سی باہروں پھڑن، اسیں اگے پچھے ہوندے ہاں گھر، سانوں اوہناں نے پورا ساتھ دتا کہ ایہو جیہے ਬੰਦੇ نہیں گے۔ تے کہن والے کہہ دیندے سی، بےانت جیہڑا اے جنگل جا کے نا اتوادیاں نوں ٹریننگ دیندا۔ بہت جھوٹ، بہت زیادہ کیتا اے۔
تہاڈے بارے وی بولیا جاندا سی؟
ہاں جی، بہت زیادہ UP چ۔ اودوں اتراکھنڈ نہیں سی بنیا، اودوں صرف UP سی۔
تہاڈی عمر کنی سی اس سمیں؟
میری 40 ਕੁ ਸਾਲ ਸੀ।
40 ਸਾਲ।
ਹਾਂਜੀ।
ਤੁਸੀਂ ਕਿਸ ਡਿਪਾਰਟਮੈਂਟ 'ਚ ਜੌਬ?
ਨਹੀਂ, ਨਹੀਂ, ਮੈਂ ਵਾਹੀ ਕਰਦਾ ਹਾਂ। ਅੱਛਾ। ਇੱਥੇ ਆਣ ਕੇ ਪੰਜਾਬ 'ਚ ਭੱਠਾ ਕਰਦਾ ਹਾਂ, ਭੱਠਾ ਵੀ ਤੇ ਵਾਹੀ ਵੀ।
ਕਿੱਥੇ ਰਹਿੰਦੇ ਸੀ ਪਹਿਲਾਂ?
ਪਹਿਲਾਂ ਬਾਜਪੁਰ, ਡਿਸਟ੍ਰਿਕਟ ਊਧਮ ਸਿੰਘ ਨਗਰ। ਪਹਿਲਾਂ ਨੈਨੀਤਾਲ ਦਾ ਸੀ, ਡਿਸਟ੍ਰਿਕਟ ਨੈਨੀਤਾਲ, ਫਿਰ ਉੱਤਰਾਖੰਡ ਬਣ ਗਿਆ ਤੇ ਊਧਮ ਸਿੰਘ ਨਗਰ ਬਣ ਗਿਆ। ਇਹ ਰਾਣਾ ਫਾਰਮ ਸ਼ੂਗਰ ਵਾਲੇ ਆ ਰਾਣਾ ਜੀ, ਅਸੀਂ ਇੱਕੋ ਪਿੰਡ ਦੇ ਆਂ ਤੇ ਆਹਮੋ ਸਾਹਮਣੇ ਆ ਸਾਡੇ ਫਾਰਮ। ਜੀ। ਰਾਣਾ ਸ਼ੂਗਰ ਮਿਲ ਵਾਲਿਆਂ ਦੇ।
ਤੇ ਕੀ ਸਮਝਦੇ ਹੋ ਤੁਸੀਂ ਸੰਤ ਭਿੰਡਰਾਂਵਾਲੇ ਨੂੰ ਜਨਰਲ ਸਾਹਿਬ ਦਾ ਸਾਥ ਮਿਲਣਾ, ਤਜਰਬਾ ਆਰਮੀ ਦਾ ਮਿਲਣਾ ਅਤੇ ਬਲੂ ਸਟਾਰ ਦੇ ਵਿੱਚ ਫਾਇਦਾ ਹੋਇਆ ਉਹਨਾਂ ਦਾ, ਦੋਨਾਂ ਦਾ ਸਾਥ ਮਿਲਣਾ?
ਬਹੁਤ, ਇਹ ਜੋ ਕੁਛ ਹੋ ਗਿਆ ਹੈ, ਇਹ ਭਾਈ ਦੀ ਵਜ੍ਹਾ ਕਰਕੇ ਲੜਾਈ ਇਹ ਇੱਕ ਹਿਸਾਬ ਦੀ ਜਿੱਤੀ ਗਈ ਆ। ਜਿਹੜਾ ਅੱਜ ਵੀ ਪਛਤਾਉਂਦੀ ਆ ਸੈਂਟਰ ਗੌਰਮਿੰਟ, ਅਸੀਂ ਜੋ ਕੀਤਾ ਗਲਤ ਹੋਇਆ। ਇੰਦਰਾ ਗਾਂਧੀ ਮਰਨ ਤੱਕ ਪਛਤਾਉਂਦੀ ਰਹੀ ਹੈ, ਜੋ ਮੇਥੋਂ ਕਰਾਇਆ ਗਿਆ, ਗਲਤ ਕਰਾਇਆ ਗਿਆ। ਇਹ ਉਹਨੇ ਦੁਖੀ ਆ ਕਿ ਇਹਨਾਂ ਨੇ ਆਖਿਆ ਇਹ 2-3 ਘੰਟੇ ਦਾ ਕੰਮ ਆ, ਇਹਨਾਂ ਕਰਕੇ ਇਹ ਕੰਮ ਗਲਤ ਹੋਇਆ। ਔਰ ਅੰਦਰ ਜਿਹੜਾ ਮੁਕਤੀ ਵਾਹਿਨੀ ਦੇ ਉਹ ਬੜੇ ਮਾਹਰ ਸੀਗੇ, ਜਿਹੜੇ ਗੁਰੀਲਾ ਯੁੱਧ ਦੇ, ਉਹਦੇ ਹਿਸਾਬ ਨਾਲ ਉਹਨਾਂ ਨੇ ਜੋ ਵੀ ਲੜਾਈਆਂ ਲੜੀਆਂ ਔਰ ਜੋ ਉਹਨਾਂ ਦੇ ਥੋੜ੍ਹੇ ਬੰਦਿਆਂ ਨੇ, 150 ਬੰਦੇ ਨੇ, 125, 150 ਬੰਦੇ ਨੇ ਲੜਾਈ ਲੜੀ ਆ, ਉਹ ਕੋਈ ਨਿੱਕੀ ਜਿਹੀ ਗੱਲ ਨਹੀਂ। ਇਹ ਸਾਰਾਗੜ੍ਹੀ ਵਾਲੀ ਲੜਾਈ ਨੂੰ ਹੀ ਮਾਤ ਪਾਉਂਦੀ ਆ ਔਰ ਇੱਕ ਚੰਗੇ ਹਥਿਆਰਾਂ ਨਾਲ ਲੈਸ ਹੋ ਕੇ।
ਤੁਸੀਂ ਕਿੱਥੇ ਸੀ ਉਸ ਸਮੇਂ ਜਦੋਂ ਲੜਾਈ ਹੋ ਰਹੀ ਸੀ, ਬਲੂ ਸਟਾਰ ਚੱਲ ਰਿਹਾ ਸੀ?
ਮੈਂ ਬਾਜਪੁਰ ਸੀ। ਮੇਰੀ ਮਿਸਿਜ਼, ਮੇਰਾ ਲੜਕਾ, ਭਾਬੀ ਜੀ ਤੇ ਮਾਤਾ ਜੀ, ਇਹ ਦਰਬਾਰ ਸਾਹਿਬ ਸੀਗੇ। ਇਹ 3 ਤਰੀਕ ਨੂੰ ਸਵੇਰੇ ਸਵਖਤੇ ਨਿਕਲਦੇ ਆ। ਭਾਈ ਸਾਹਿਬ ਨੇ ਕਿਹਾ, "ਤੁਸੀਂ ਜਾਓ, ਮੈਂ ਬਾਅਦ 'ਚ ਤੁਹਾਨੂੰ ਆਣ ਕੇ ਮਿਲ ਲਵਾਂਗਾ, ਤੁਸੀਂ ਟਾਈਮ ਨਹੀਂ ਗਾ, ਹੁਣ ਨਿਕਲ ਜਾਓ।"
ਮਤਲਬ ਤੁਹਾਡੇ ਧਰਮ ਪਤਨੀ, ਤੁਹਾਡੇ ਮਾਤਾ ਜੀ?
ਮੇਰਾ ਲੜਕਾ ਜੀ। ਤੇ ਭਾਬੀ ਜੀ।
ਇਹ ਉਦੋਂ ਦਰਬਾਰ ਸਾਹਿਬ ਹੀ ਸੀ?
ਦਰਬਾਰ ਸਾਹਿਬ ਸੀਗੇ। ਭਾਜੀ ਦੇ ਕਹਿਣ ਤੇ ਫਿਰ ਉਹ ਸਵੇਰੇ ਉੱਥੋਂ ਆ ਗਿਆ। ਉਦੋਂ ਥੋੜ੍ਹੀ ਛੂਟ ਮਿਲੀ ਸੀਗੀ ਅੱਧੀ ਕਰਫਿਊ ਦੀ।
ਤੇ ਜਦੋਂ ਤੁਸੀਂ ਬਾਜਪੁਰ ਸੀ, ਫਿਰ ਕਿਵੇਂ ਇੱਥੋਂ ਦੇ ਮਾਹੌਲ ਦਾ ਪਤਾ ਚੱਲਦਾ ਸੀ ਉੱਥੇ?
ਬਿਲਕੁਲ ਨਹੀਂ ਪਤਾ ਚੱਲਦਾ ਜੀ। ਕੁਛ ਨਹੀਂ, ਕੀ ਹੋ ਰਿਹਾ, ਕੀ ਨਹੀਂ। ਬਿਲਕੁਲ ਇਹ ਸਾਨੂੰ 15 ਦਿਨ ਬਾਅਦ ਪਤਾ ਚੱਲਿਆ, ਜਦੋਂ ਕੋਈ ਆਵਾਜਾਈ ਥੋੜ੍ਹੀ ਜਿਹੀ ਸ਼ੁਰੂ ਹੋਈ ਆ ਤੇ ਦਰਬਾਰ ਸਾਹਿਬ ਨੂੰ ਖੋਲ੍ਹਿਆ ਗਿਆ ਤੇ ਲੋਕਾਂ ਦੇ ਵਿਖਾਉਣ ਲਈ।
ਟੈਨਸ਼ਨ ਹੁੰਦੀ ਸੀ ਉੱਥੇ ਬੈਠਿਆਂ?
ਇਹੋ ਹੀ ਜਦੋਂ ਪੂਰਾ ਪੰਜਾਬ ਹੀ ਬੰਦ ਸੀ, ਇੱਧਰ ਦੀ ਹਵਾ ਉੱਧਰ ਨਹੀਂ ਨਿਕਲਦੀ, ਚਿੜੀ ਨਹੀਂ ਫਟਕਦੀ, ਕੀ ਕਰ ਲੈਣਾ।
ਪਰਿਵਾਰ ਵੀ ਹੈ, ਹਾਂਜੀ, ਭਰਾ ਵੀ ਹੈ।
ਉੱਥੇ ਰੱਬ ਉੱਤੇ ਹੀ, ਜੋ ਹੋ ਗਿਆ ਉਹ ਵੇਖੀ ਜਾਓ ਕੀ ਹੋ ਰਿਹਾ। ਬਾਹਰ ਕਿਸੇ ਨੂੰ ਕੁਛ ਪਤਾ ਨਹੀਂ ਸੀ। ਇਹ ਬਲੂ ਸਟਾਰ ਤੋਂ ਬਾਅਦ ਹੀ ਪਤਾ ਲੱਗਾ ਕਿ ਆਹ ਕੁਛ ਹੋਇਆ। ਲੋਕਾਂ ਨੇ ਆਣ ਕੇ ਵੇਖਿਆ, ਧਾਹੀਂ ਮਾਰਿਆ, ਰੋਏ ਆ ਕਿ ਸਾਡੇ ਗੁਰਧਾਮਾਂ ਦੀ ਆਹ ਇਹਨਾਂ ਦੁਰਦਸ਼ਾ ਕੀਤੀ ਹੈ। ਜਿਹੜਾ ਨਾ ਸਹਿਣ ਵਾਲਾ ਜਾਂ ਸਭ।